ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦੇ ਸਾਢੇ ਨੌ ਤੇ ਆਪਾਂ ਕਰ ਲਈ ਹੈ ਜੀ ਤਿਆਰੀ ਪਿੰਡ ਜਾਣ ਦੀ, ਕਾਲਿਆਂ ਵਾਲੀ ਜਾਣ ਦੀ ਤਿਆਰੀ ਕਰ ਲਈ ਜੀ। ਸਵੇਰ ਸਵੇਰ ਹੋ ਗਏ ਆ ਰੈਡੀ ਤੇ ਸੂਟ ਦੇਖੋ ਜਿਹੜਾ ਹੁਣ ਸਟਿਚ ਕਰਿਆ ਸੀ ਮੈਂ ਉਹ ਹੀ ਪਾ ਲਿਆ। ਤੇ ਆਪਣੀ ਆਊਗੀ ਜੀ ਬੱਸ ਇੱਥੋਂ, ਆਪਣੀ ਢਾਣੀ ਦੇ ਕੋਲ ਹੀ ਆਊਗੀ ਬੱਸ, ਆਊਗੀ ਸਾਢੇ ਕੁ ਨੌ ਜਾਂ ਪੌਣੇ ਕੁ ਦਸ ਵਜੇ ਆਉਂਦੀ ਹੁੰਦੀ, ਪੌਣੇ ਕੁ ਦਸ ਵਜੇ ਆਊਗੀ। ਤੇ ਬਸ ਫਿਰ ਆਪਾਂ ਚੱਲਦੇ ਹਾਂ ਜੀ। ਤੇ ਫਿਰ ਮਿਲ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਮਿਲਦੇ ਹਾਂ ਆਪਾਂ ਪਿੰਡ ਜਾ ਕੇ। ਤੇ ਜਸ਼ਨ ਦੇ ਡੈਡੀ ਜਮਾ ਰਾਜੀ ਨਹੀਂ ਵੀ ਨਹੀਂ ਕਿਉਂ ਜਾਂਦੇ ਆ। ਓਏ ਕਿਵੇਂ ਆ? ਹੂੰ ਚਲੋ ਜੀ, ਮਿਲਦੇ ਆ ਤੁਹਾਨੂੰ ਜਾ ਕੇ ਆਪਾਂ ਉੱਥੇ, ਤੇ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਰਸਤੇ 'ਚ ਲੱਗੀ ਸੀ ਛਬੀਲ ਤੇ ਆਪਾਂ ਪੀਤਾ ਪਾਣੀ। ਲਓ ਜੀ, ਆ ਕੇ ਬਹਿ ਗਏ ਆਪਾਂ ਘਰੇ ਤੇ ਚਾਹ ਪਾਣੀ ਪੀ ਲਿਆ ਤੇ ਇੱਧਰ ਬੈਠੇ ਆ ਸਿਸਟਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬੱਚਾ ਪਾਰਟੀ ਜੀ ਉੱਧਰ ਪਾਪੇ ਵਾਲੇ ਕਮਰੇ 'ਚ ਖੇਡੀ ਜਾਂਦੀ ਹੈ ਤੇ ਡੈਡੀ ਪਾਪਾ ਹੈ ਨਹੀਂ ਘਰੇ ਅੱਜ। ਪਾਪਾ ਹੈਗਾ ਗਾ ਹੁਣ ਛਬੀਲ ਲੱਗੀ ਆ ਆਪਣੇ ਇੱਥੇ ਲਾ ਰੱਖੀ ਹੈ ਪਿੰਡ 'ਚ ਤੇ ਉੱਥੇ ਗਏ ਆ ਜੀ ਸੇਵਾ ਕਰਨ। ਤੇ ਜਦੋਂ ਪਾਪਾ ਆ ਗਿਆ ਤੁਹਾਨੂੰ ਉਦੋਂ ਮਿਲਾਵਾਂਗੇ। ਤੇ ਲਓ ਜੀ, ਬਸ ਬਾਕੀ ਆਪਾਂ ਪਹੁੰਚ ਗਏ ਹਾਂ ਘਰੇ। ਕੁਰਸੀ ਬਹੁਤ ਸੋਹਣੀ ਆ।
ਬੱਚਾ ਪਾਰਟੀ ਨੂੰ ਬੁਲਾ ਲਿਆ।
ਹਮ, ਬੱਚਾ ਪਾਰਟੀ ਖੇਡੀ ਜਾਂਦੀ ਹੈ, ਕਿਹੜਾ ਫੇਰ ਮਿਲਾਉਂਦੇ ਆ। ਲਓ ਜੀ, ਕੰਮ ਧੰਦਾ ਕਰ ਲਿਆ ਸਾਰਾ, ਰੋਟੀ ਪਾਣੀ ਬਣਾ ਲਿਆ ਤੇ ਬਸ ਹੁਣ ਰੋਟੀ ਖਾਂਦੇ ਆ। ਨਹਾ ਨੂੰ ਕੇ ਹੁਣੀ ਹੋਏ ਸੀਗੇ ਬਸ ਰੈਡੀ। ਤੇ ਜਵਾਕਾਂ ਨੇ ਚੜਾ ਲਏ ਜੀ ਅੱਜ ਕੋਠੇ ਤੇ ਮੰਜੇ, ਕਹਿੰਦੇ ਜਣੇ ਹੋ ਗਏ ਬਾਹਲੇ, ਕਹਿੰਦੇ ਵਿਹੜੇ 'ਚ ਨਹੀਂ ਪੈਂਦੇ, ਕੋਠੇ ਤੇ ਪਵਾਂਗੇ। ਤੇ ਜਵਾਕਾਂ ਨੂੰ ਇੰਨਾ ਚਾਅ ਕੋਠੇ ਤੇ ਪੈਣ ਦਾ, ਕਿਉਂਕਿ ਆਪਣੇ ਉਧਰ ਪੁੱਥੇ ਪੌੜੀਆਂ ਹੈ ਨਹੀਂ, ਇੰਨਾ ਚਾਅ ਕਹਿੰਦੇ ਕੋਠੇ ਤੇ ਪੈਣਾ। ਤੇ ਲਓ ਜੀ, ਇੱਧਰ ਪਾਪਾ ਪਿਆ ਤੇ ਰੋਟੀ ਖਾ ਕੇ ਹਟਿਆ ਪਾਪਾ ਵੀ ਹੁਣੀ ਬਸ। ਤੇ ਪਾਪਾ ਇੱਥੇ ਕਮਰੇ 'ਚ ਹੀ ਪੈ ਜਾਂਦਾ ਜੀ ਕੂਲਰ ਲਾ ਕੇ, ਆ ਬਾਹਰ ਹੁੰਦਾ ਖੁੱਲਾ ਤੇ ਇੱਥੇ ਵਧੀਆ ਹਵਾ ਆਉਂਦੀ ਹੈ। ਅਸੀਂ ਤਾਂ ਪਾਪੇ ਨੂੰ ਕਹਿੰਦੇ ਹੁੰਦੇ ਵੀ ਤੂੰ ਕੋਠੇ ਤੇ ਪੈ ਜਾ ਕਰ, ਬਸ ਪੈਂਦਾ ਨਹੀਂ ਪਾਪਾ ਕੋਠੇ ਤੇ, ਵੀ ਕੋਠੇ ਤੇ ਵਧੀਆ ਹਨਾ ਆਰਾਮਦਾਰੀ ਹੁੰਦੀ ਆ। ਤੇ ਆਖ ਦਿੰਦਾ ਨਹੀਂ ਮੈਂ ਤਾਂ ਇੱਥੇ ਹੀ ਪਊਂਗਾ। ਤੇ ਆ ਬਾਹਰ ਖੁੱਲਾ ਹੁੰਦਾ ਇੱਥੇ ਅੱਧੀ ਕੁ ਰਾਤ ਨੂੰ ਵਧੀਆ ਹਵਾ ਆਉਣ ਲੱਗ ਜਾਂਦੀ ਠੰਡੀ। ਤੇ ਬਾਕੀ ਜੀ ਜਵਾਕਾਂ ਨਾਲ ਮਿਲਾਉਣੇ ਆ ਤੁਹਾਨੂੰ, ਜਵਾਕ ਚੜ੍ਹ ਕੇ ਕੋਠੇ ਤੇ। ਆਜੋ ਜੀ, ਆਪਾਂ ਵੀ ਚੱਲਦੇ ਹਾਂ ਕੋਠੇ ਤੇ, ਫਿਰ ਬਸ ਰੋਟੀ ਖਾਂਦੇ ਆ। ਚਲੋ ਆਜੋ ਜੀ, ਆਪਾਂ ਚੱਲਦੇ ਹਾਂ ਕੋਠੇ ਤੇ।
ਹੈ ਨਾ ਨਾ ਵੀਡੀਓ ਬਣਾਉਣੀ ਹੈ, ਬਲੌਗ ਬਣਾਉਣੀ ਹੈ, ਬਲੌਗ। ਤੁਸੀਂ ਟਿਕਦੇ ਨਹੀਂ? ਲੈ ਆਹ ਡਾਲੇ ਮੰਜੇ ਇਹਨਾਂ ਨੇ ਤਾਂ।
मास्टर मुझे बचाइए, वो मेरे भाई को उठा के ले गए।
ਆ ਬਈ ਜੇ ਕਿਸੇ ਨੇ ਪੈਸੇ ਨਵੇਂ ਹੈ ਲੈਣੇ ਆ ਤਾਂ ਸਾਡੇ ਘਰੇ।
ਲਓ ਜੀ ਬੱਚਾ ਪਾਰਟੀ ਦੇ ਡਾਲੇ ਮੰਜੇ, ਕਹਿੰਦੇ ਕੋਠੇ ਤੇ ਪੈਣਾ।
ओए वो मेरे भाई को उठा के ले गए चोर।
ਆ ਮਗਰ ਕਮਰੇ ਪੁਰਾਣੇ ਆ ਜੀ, ਇਹ ਥੋੜੇ ਜਿਹੇ ਨੀਵੇਂ ਆ, ਤੇ ਆ ਮੂਹਰੇ ਮਕਾਨ ਸਾਰਾ ਇਹ ਨਵਾਂ ਪਾਇਆ।
ਤੂੰ ਉਹ ਲੈ ਲੈ। ਕਿਹੜਾ ਉਹ ਵਾਲਾ ਤਾਂ ਮੇਰੇ ਹੀ ਹੈ।
ਕਿੰਨਾ ਕੁ ਚਾਅ ਹੋਇਆ ਕੋਠੇ ਤੇ ਪੈਣ ਦਾ?
ਚਾਹ ਤਾਂ ਹੈ, ਪਰਸੋਂ ਨੂੰ ਹਵਾ ਨਹੀਂ ਆਉਣੀ, ਇੱਥੇ ਵੀ ਨਹੀਂ ਆਉਣੀ। ਅਰੇ ਕਿ ਇੱਕ ਮੰਜੇ ਤੇ ਆਉਂਦੀ ਆ ਚਾਹ।
ਕੋਈ ਨਹੀਂ, ਆਪਾਂ ਦੇਖ ਲੈਂਦੇ ਆ ਫਿਰ, ਨਹੀਂ ਕੂਲਰ ਚੜਾ ਲਾਂਗੇ ਇੱਕ। ਪੌੜੀਆਂ ਤੇ ਆਉਂਦੀ ਆਉਂਦੀ ਦਾ ਦਮ ਚੜ ਗਿਆ।
ਅਸੀਂ ਤਾਂ ਮੰਜੇ ਲੈ ਕੇ ਆਏ ਸੀ ਹਨਾ ਜੀ ਮੈਂ।
ਹਾਂ
ਬਚਾਓ ਮੇਰੇ ਭਾਈ ਕੋ ਬਚਾਓ।
ਓਏ ਇੰਨੀਆਂ ਛਾਲਾਂ ਨਾ ਮਾਰੋ ਤੁਸੀਂ। ਓਏ ਬੱਚਾ ਬਾਲਟੀ, ਇੰਨੀਆਂ ਛਾਲਾਂ ਨਾ ਮਾਰੋ। ਲੋ ਜੀ ਅੱਜ ਪ੍ਰੋਗਰਾਮ ਬਣਿਆ ਕੋਠੇ ਤੇ ਪੈਣ ਦਾ।
ਭਾਗ ਜਾਓ।
ਜਵਾਕਾਂ ਨੇ ਪੂਰੀ ਸੈਟਿੰਗ ਕਰ ਲਈ, ਮੰਜੇ ਮੁੰਜੇ ਡਾਹ ਲਏ।
ਟਿੰਡੀ
ਇੱਥੇ ਤਾਂ ਹਵਾ ਆਉਂਦੀ ਓਏ ਵਧੀਆ।
ਚਾਰ
ਕਿੱਤੂ ਕਿੱਤੂ ਮੁੜਕਾ ਆ ਜਾਊਗਾ ਦੁਬਾਰੇ। ਚਲੋ ਜੀ ਅੱਜ ਦਾ ਛੋਟਾ ਜਿਹਾ ਬਲੌਗ ਤੇ ਤੁਹਾਨੂੰ ਸਵੇਰ ਮਿਲਦੇ ਆ ਆਪਾਂ ਨਵੇਂ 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 ਬਲੌਗ ਦੇ ਨਾਲ।
ਜਲਦੀ ਕਿ ਤੂੰ
ਤੇ ਵਾਲ ਕਟਾਉਣ ਵਾਲੇ ਹੋਏ ਪਏ ਤੇਰੇ ਪੁੱਤ, ਤੇਰੇ ਡੈਡੀ ਨੂੰ ਕਵਾਂਗੇ ਵਾਲ ਕਟਾ ਲਿਆਊਗਾ,
ਆਏ ਨਹੀਂ ਹਜੇ ਡੈਡੀ ਤਾਂ।
ਆਉਣ ਵਾਲਾ ਹੀ ਆ ਬਸ, ਆ ਜਾਊਗਾ। ਤੇ ਚਲੋ ਜੀ ਮਿਲਦੇ ਆ ਤੁਹਾਨੂੰ ਕੱਲ ਨੂੰ ਆਪਾਂ ਨਵੇਂ ਬਲੌਗ ਦੇ ਨਾਲ। ਅੱਜ ਦੇ ਬਲੌਗ ਦਾ ਛੋਟਾ ਜਿਹਾ ਬਲੌਗ ਆਪਾਂ ਇੱਥੇ ਹੀ ਕਰਦੇ ਹਾਂ ਜੀ ਐਂਡ, ਤੇ ਮਿਲਦੇ ਹਾਂ ਤੁਹਾਨੂੰ ਕੱਲ ਨੂੰ।
ਬਾਏ।
ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਰਿਓ ਕਮੈਂਟ ਜੀ।
ਦੋ ਹੋਰ ਰਹਿ ਗਏ, ਆ ਜਾਓ।
ਤੇ ਬਾਕੀ ਹੱਸਦੇ ਰਹੋ, ਵਸਦੇ ਰਹੋ, ਸਾਡੀ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ।
Bye bye, like and subscribe.
ਮਿਲਦੇ ਹਾਂ,
Like and subscribe.
ਹੱਸਦੇ ਰਹੋ ਜੀ, ਵਸਦੇ ਰਹੋ, ਸਾਡੀਆਂ ਵੀਡੀਓ ਦੇਖਦੇ ਰਹੋ। ਮਿਲਦੇ ਹਾਂ ਤੁਹਾਨੂੰ ਕੱਲ ਨੂੰ ਜੀ, ਬਾਏ ਬਾਏ।